ਇੱਕ ਜ਼ਿਕਰ ਆਉਂਦਾ ਹੈ, ਕਹਿੰਦੇ ਇੱਕ ਵਾਰ ਇੱਕ ਮਹਾਤਮਾ ਨੇ ਆਹ ਸ਼ਬਦ ਪੜ੍ਹਿਆ, ਇੱਕ ਨਾਸਤਕ ਨੇ ਇਹ ਸ਼ਬਦ ਪੜ੍ਹਿਆ। ਉਹਨੂੰ ਗੁਰਬਾਣੀ ਤੇ ਭਰੋਸਾ ਨਹੀਂ ਸੀ। ਉਹ ਜਾ ਕੇ ਕਿਸੇ ਧਰਮਾਤਮਾ ਨੂੰ ਕਹਿਣ ਲੱਗਾ, ਕਿਸੇ ਧਰਮੀ ਪੁਰਸ਼ ਨੂੰ ਕਹਿਣ ਲੱਗਾ, ਮਹਾਂਪੁਰਸ਼ੋ, ਤੁਸੀਂ ਕਹਿੰਦੇ ਹੋ ਬਾਣੀ ਆਦ ਸੱਚ ਹੈ, ਜੁਗਾਦ ਸੱਚ ਹੈ, ਤੇ ਮੈਂ ਗੁਰਬਾਣੀ 'ਚ ਇਹ ਵੀ ਪੜ੍ਹਿਆ ਹੈ, ਜਿਵੇਂ ਗੁਰੂ ਅੰਗਦ ਸਾਹਿਬ ਜੀ ਦਾ ਸ਼ਲੋਕ ਹੈ ਕਿ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਇਹ ਜ਼ਰੂਰੀ ਹੈ? ਜਿੱਥੇ ਬੰਦੇ ਦਾ ਦਾਣਾ ਪਾਣੀ ਲਿਖਿਆ ਹੋਵੇਗਾ ਬੰਦੇ ਨੇ ਉੱਥੇ ਜਾ ਕੇ ਖਾਣਾ। ਕਹਿਣ ਲੱਗੇ ਜੀ ਹਾਂ, ਇਹ ਜ਼ਰੂਰੀ ਹੈ। ਨਾਲੇ ਗੁਰੂ ਸਾਹਿਬ ਜੀ ਨੇ ਮੋਹਰ ਲਾਈ ਹੈ ਕਿ ਨਾਨਕਾ ਸੱਚ ਹੈ ਤੇ ਉਹਨੂੰ ਕੋਈ ਝੁਠਲਾ ਥੋੜਾ ਸਕਦਾ। ਕਹਿਣ ਲੱਗਾ ਜੇ ਮੈਂ ਝੁਠਲਾ ਦਿਆਂ ਤੇ ਫੇਰ? ਉਹ ਕਹਿਣ ਲੱਗੇ ਫਿਰ ਤੇ ਗੁਰੂ ਨਾਲ ਮੱਥਾ ਲਾਉਣ ਵਾਲੀ ਗੱਲ ਹੋ ਗਈ। ਕਹਿਣ ਲੱਗੇ ਤੁਸੀਂ ਇਹ ਗੱਲ ਦੱਸੋ ਕਿ ਮੈਂ ਕੱਲ ਕੀ ਖਾਵਾਂਗਾ, ਮੈਂ ਤੁਹਾਨੂੰ ਇਹ ਗੱਲ ਝੁਠਲਾ ਕੇ ਦੱਸ ਦਿਆਂਗਾ, ਝੂਠੀ ਸਿੱਧ ਕਰਕੇ ਦੱਸ ਦਿਆਂਗਾ। ਉਹ ਕਹਿਣ ਲੱਗਾ ਜਾ ਫਿਰ ਜੇ ਤੇ ਇਸੇ ਗੱਲ ਦੇ ਉੱਤੇ ਆਉਣਾ ਹੈ ਨਾ, ਵੈਸੇ ਗੁਰੂ ਨੂੰ ਮੱਥਾ ਲਾਈਦਾ ਨਹੀਂ, ਗੁਰੂ ਨੂੰ ਮੱਥਾ ਟੇਕੀਦਾ ਹੋਈਦਾ। ਗੁਰੂ ਨੂੰ ਮੱਥਾ ਲਾਈਦਾ ਨਹੀਂ, ਗੁਰੂ ਨੂੰ ਮੱਥਾ ਟੇਕੀਦਾ। ਤੂੰ ਗੁਰੂ ਨਾਲ ਮੱਥਾ ਲਾ ਰਿਹਾ ਹੈ, ਗੱਲ ਸੱਚ ਜਾਣੀ, ਤੈਨੂੰ ਮੂੰਹ ਦੀ ਮਾਰ ਖਾਣੀ ਪਵੇਗੀ। ਜਿਹੜੀ ਤੂੰ ਗੱਲ ਕਹਿ ਰਿਹਾ ਕਿ ਮੈਂ ਝੁਠਲਾ ਸਕਦਾ ਵੀ ਇਹ ਜ਼ਰੂਰੀ ਨਹੀਂ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਜਾ ਕੇ ਖਾਣਾ। ਉਹ ਕਹਿਣ ਲੱਗਾ ਜੇ ਮੈਂ ਕੱਲ ਨਾ ਖਾਵਾਂਗਾ ਤੇ ਫੇਰ? ਉਹ ਕਹਿਣ ਲੱਗਾ ਹੋ ਹੀ ਨਹੀਂ ਸਕਦਾ, ਤੇਰੇ ਕਰਮਾਂ ਵਿੱਚ ਕੱਲ ਖਿਚੜੀ ਲਿਖੀ ਹੋਈ ਹੈ। ਉਹ ਘਰ ਚਲਾ ਗਿਆ। ਉਹਨੇ ਜਾ ਕੇ ਨਾ ਘਰ ਨੂੰ ਤਾਲਾ ਮਾਰ ਦਿੱਤਾ। ਕਹਿਣ ਲੱਗਾ ਇੱਕ ਦਿਨ ਦੀ ਗੱਲ ਹੈ, ਕੱਲ ਜਾ ਕੇ ਮੈਂ ਸਿੱਧ ਕਰ ਦੇਣਾ ਕਿ ਵੇਖੋ ਜੀ ਮੈਂ ਤੇ ਕੱਲ ਖਿਚੜੀ ਖਾਧੀ ਨਹੀਂ ਤੇ ਫਿਰ ਬਾਣੀ ਝੂਠੀ ਹੋ ਗਈ ਤੇ ਮੈਂ ਸੱਚਾ ਹੋ ਗਿਆ। ਉਹ ਕਹਿਣ ਲੱਗਾ ਘਰ ਨੂੰ ਤਾਲਾ ਮਾਰਤਾ ਵੀ ਹੋ ਸਕਦਾ ਜੇ ਮੈਂ ਘਰ ਰਿਹਾ ਤੇ ਜੇ ਕਿਸੇ ਮੈਂ ਨਹੀਂ ਘਰ ਵਿੱਚ ਖਿਚੜੀ ਬਣਾਈ ਤੇ ਕੋਈ ਗੁਆਂਢੀ ਬਣਾ ਕੇ ਲੈ ਕੇ ਆ ਜੇ ਤੇ ਬਦੋ ਬਦੀ ਖਵਾ ਦੇ। ਫੇਰ ਉਹਨੇ ਘਰ ਨੂੰ ਤਾਲਾ ਮਾਰਿਆ ਤੇ ਜੰਗਲ 'ਚ ਚਲਾ ਗਿਆ। ਜੰਗਲ 'ਚ ਇੱਕ ਸੰਘਣਾ ਜਿਹਾ ਰੁੱਖ ਦੇਖ ਕੇ ਨਾ ਉਹਦੇ ਥੱਲੇ ਉਹਦੇ ਉੱਤੇ ਜਾ ਕੇ ਲੁੱਕ ਕੇ ਬੈਠ ਗਿਆ ਵੀ ਇੱਥੇ ਆ ਕੇ ਥੋੜਾ ਕੋਈ ਖਿਚੜੀ ਖਵਾ ਦੇਗਾ। ਔਰ ਉਹ ਸੰਘਣੇ ਜਿਹੇ ਰੁੱਖ ਦੇ ਉੱਤੇ ਲੁੱਕ ਕੇ ਬੈਠ ਗਿਆ, ਸਾਧ ਸੰਗਤ ਲੁੱਕ ਕੇ। ਔਰ ਸਵੇਰ ਹੋਈ। ਉਹਨਾਂ ਸਮਿਆਂ ਦੇ ਅੰਦਰ ਬਰਾਤਾਂ ਜਿਹੜੀਆਂ ਸੀ ਉਹ ਪੈਦਲ ਚੱਲਦੀਆਂ ਸਨ। ਇੱਕ ਬਰਾਤ ਰਾਤ ਨੂੰ ਕਿਤੇ ਚੱਲਦੀ ਚੱਲਦੀ ਆਈ, ਉਹਨਾਂ ਨੇ ਵੇਖਿਆ ਵੀ ਇਹ ਰੁੱਖ ਬੜਾ ਸੰਘਣਾ ਹੈ, ਮੀਂਹ ਕਣੀ ਬਰਸਾਤ ਤੋਂ ਸਾਡਾ ਬਚਾਅ ਹੋ ਸਕਦਾ। ਉਹਨਾਂ ਨੇ ਵੀ ਪੜਾਅ ਕਿਤੇ ਉਸੇ ਰੁੱਖ ਥੱਲੇ ਕਰ ਲਿਆ। ਜਦੋਂ ਉਸੇ ਰੁੱਖ ਥੱਲੇ ਉਹਨਾਂ ਨੇ ਪੜਾਅ ਕਰ ਲਿਆ ਨਾ, ਤੇ ਸਾਧ ਸੰਗਤ ਉਹ ਸਾਰੇ ਬਰਾਤੀ, ਉਹਨਾਂ ਸਮਿਆਂ ਵਿੱਚ ਚੋਰ ਲੁਟੇਰੇ ਬੜੇ ਬਰਾਤ ਨੂੰ ਪੈਂਦੇ ਸਨ, ਲੁੱਟ ਲੈਂਦੇ ਸਨ। ਉਹਨਾਂ ਨੇ ਵੀ ਉੱਥੇ ਰਾਤ ਪੜਾਅ ਕੀਤਾ ਤੇ ਉਹ ਕਹਿਣ ਲੱਗੇ ਬਣਾਉਣਾ ਕੀ ਹੈ? ਤੇ ਬਰਾਤੀਏ ਸਾਰੇ ਕਹਿਣ ਲੱਗੇ ਬਣਾਉਣਾ ਕੀ ਹੈ, ਹੋਰ ਤੇ ਕੁਝ ਹੈ ਨਹੀਂ, ਚਲੋ ਖਿਚੜੀ ਧਰ ਲਓ, ਬੁੱਢੇ ਠੇਰੇ ਨੌਜਵਾਨ ਸਾਰੇ ਖਾ ਲੈਣਗੇ। ਉਹ ਜਿਹੜਾ ਰੁੱਖ ਤੇ ਚੜ੍ਹਿਆ ਸੀ ਨਾ, ਗੁਰੂ ਸਾਹਿਬ ਜੀ ਦੀ ਗੱਲ ਨੂੰ ਝੂਠਾ ਸਿੱਧ ਕਰਨ ਵਾਸਤੇ ਜਦੋਂ ਉਹਨੇ ਖਿਚੜੀ ਦਾ ਨਾਮ ਹੀ ਸੁਣਿਆ ਨਾ ਤੇ ਫਿਕਰ ਪੈ ਗਿਆ ਕਿ ਖਿਚੜੀ ਮਗਰ ਪਹੁੰਚ ਗਈ।
ਔਰ ਸਾਧ ਸੰਗਤ ਜਦੋਂ ਉਹਨੇ ਨਾਮ ਸੁਣਿਆ ਹੈਰਾਨ ਹੋ ਗਿਆ ਤੇ ਕਹਿੰਦੇ ਨੇ ਫਿਰ ਬਰਾਤੀਆਂ ਨੇ ਅਜੇ ਖਿਚੜੀ ਧਰੀ ਸੀ, ਲੁਟੇਰਿਆਂ ਦਾ ਇੱਕ ਵੱਡਾ ਟੋਲਾ ਆ ਗਿਆ। ਉਹਨਾਂ ਨੇ ਆ ਕੇ ਬਰਾਤੀਆਂ ਨੂੰ ਲੁੱਟਿਆ, ਘਸੁੱਟਿਆ, ਇੱਧਰ ਉੱਧਰ ਭਜਾ ਦਿੱਤਾ। ਅਜੇ ਤੇ ਬਰਾਤੀਆਂ ਦੀ ਖਿਚੜੀ ਰਿੱਝਦੀ ਪਈ ਸੀ ਤੇ ਲੁਟੇਰਿਆਂ ਨੇ ਆ ਕੇ ਸਾਰਾ ਕੁਝ ਲੁੱਟ ਪੁੱਟ ਲਿਆ। ਬਰਾਤੀਏ ਦੌੜ ਗਏ, ਸਾਰੇ ਲੁਟੇਰੇ ਇਕੱਠੇ ਹੋਏ, ਉਸ ਥਾਂ ਤੇ ਆ ਕੇ ਵੇਖਣ ਲੱਗੇ ਵੀ ਬਰਾਤੀਏ ਮਾਲ ਅਸਬਾਬ ਕੀ ਕੀ ਛੱਡ ਕੇ ਗਏ ਨੇ। ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਦੋਂ ਮਾਲ ਅਸਬਾਬ ਲੁੱਟਣਾ ਚਾਹਿਆ ਨਾ, ਇੱਕ ਨੇ ਜਾ ਕੇ ਵੇਖਿਆ ਪਤੀਲੇ ਤੋਂ ਢੱਕਣ ਚੁੱਕ ਕੇ ਉਹਦੇ 'ਚ ਖਿਚੜੀ ਬਣ ਰਹੀ ਸੀ। ਤੇ ਦੂਜਾ ਲੁਟੇਰਾ ਕਹਿਣ ਲੱਗਾ, ਭਲਿਆ ਆਓ ਵੇਖ, ਇਹਦੇ 'ਚ ਖਿਚੜੀ ਬਣ ਰਹੀ ਆ, ਆਪਾਂ ਵੀ ਬੜੇ ਦਿਨਾਂ ਦੇ ਜੰਗਲਾਂ ਵਿੱਚ ਭੁੱਖੇ ਤੁਰੇ ਫਿਰਦੇ ਆ, ਨਾਲੇ ਤੇ ਸਾਨੂੰ ਮਾਲ ਅਸਬਾਬ ਮਿਲ ਗਿਆ ਤੇ ਨਾਲੇ ਬਣੀ ਬਣਾਈ ਖਿਚੜੀ ਮਿਲ ਗਈ। ਤੇ ਦੂਜਾ ਚੋਰ ਪਤਾ ਕੀ ਕਹਿਣ ਲੱਗਾ, ਉਹ ਭਲਿਆ ਕਿਤੇ ਐਵੇਂ ਨਾ ਹੱਥ ਪਾ ਬੈਠੀਆਂ, ਜਿਹੜੀ ਬਰਾਤ ਭਜਾਈ ਹੈ ਨਾ, ਇਹਦੇ ਵਿੱਚ ਬੜੇ ਸਿਆਣੇ ਬਜ਼ੁਰਗ ਵੀ ਸੀ, ਉਹਨਾਂ ਨੇ ਕੋਈ ਨਾ ਕੋਈ ਖੇਡ ਵਰਤਾਈ ਹੋਣੀ, ਕਿਤੇ ਐਸਾ ਨਾ ਹੋਵੇ ਕਿ ਉਹਨਾਂ ਨੇ ਇਹਦੇ ਵਿੱਚ ਜ਼ਹਿਰ ਪਾਇਆ ਹੋਵੇ ਕਿ ਜੇ ਕਿਤੇ ਅਸੀਂ ਭੱਜ ਗਏ, ਕਿਸੇ ਨੇ ਲੁੱਟ ਘਸੁੱਟ ਲਿਆ, ਉਹ ਮਗਰੋਂ ਖਿਚੜੀ ਖਾਵੇਗਾ ਤੇ ਮਰ ਜਾਵੇਗਾ। ਦੂਜਾ ਚੋਰ ਲਾਗੋਂ ਬੋਲਿਆ, ਕਹਿਣ ਲੱਗਾ, ਲੈ ਇੱਥੇ ਕੌਣ ਵੇਖਣ ਡਿਆ, ਉਹਨਾਂ ਨੂੰ ਤੇ ਪਤਾ ਹੀ ਨਹੀਂ ਕਿੱਥੇ ਕਿੱਥੇ ਛੱਡ ਕੇ ਆਏ ਆ। ਤੇ ਤੀਜਾ ਚੋਰ ਕਹਿਣ ਲੱਗਾ, ਜ਼ਰੂਰ ਇੱਕ ਸਿਆਣਾ ਬੰਦਾ, ਭੇਤੀ ਬੰਦਾ ਇੱਥੇ ਲਾਗੇ ਸਾਗੇ ਛੱਡ ਕੇ ਗਏ ਹੋਣਗੇ। ਜਦੋਂ ਕਿਹਾ ਨਾ ਸਿਆਣਾ ਬੰਦਾ ਇੱਕ ਲਾਗੇ ਸਾਗੇ ਛੱਡ ਕੇ ਗਏ ਹੋਣਗੇ, ਤੇ ਉਹ ਜਿਹੜਾ ਗੁਰੂ ਸਾਹਿਬ ਜੀ ਦੀ ਗੱਲ ਨੂੰ ਝੂਠਾ ਸਿੱਧ ਕਰਨ ਵਾਸਤੇ ਰੁੱਖ ਤੇ ਚੜ੍ਹਿਆ ਸੀ ਨਾ, ਉਹ ਡਰ ਗਿਆ ਕਿ ਕਿਤੇ ਇਹ ਮੈਨੂੰ ਬਰਾਤੀਆ ਹੀ ਨਾ ਸਮਝ ਲੈਣ। ਜਦੋਂ ਉੱਪਰ ਨਜ਼ਰ ਪਈ ਤੇ ਸਾਧ ਸੰਗਤ ਉਹਦਾ ਡਾਹਣਾ ਹਿੱਲਿਆ ਤੇ ਚੋਰ ਕਹਿਣ ਲੱਗੇ, ਗੱਲ ਵਾਕਈ ਠੀਕ ਆ, ਆਹ ਵੇਖੋ ਬਰਾਤੀਆਂ ਨੇ ਇੱਕ ਬੰਦਾ ਕਿੱਥੇ ਚਾੜ੍ਹਿਆ। ਉਹ ਕਹਿਣ ਲੱਗੇ ਇਹਨੂੰ ਥੱਲੇ ਉਤਾਰੋ। ਸਾਧ ਸੰਗਤ ਉਹਨੂੰ ਥੱਲੇ ਉਤਾਰਿਆ, ਜ਼ਬਰਦਸਤੀ ਥੱਲੇ ਉਤਾਰ ਕੇ ਉਹ ਕਹਿਣ ਲੱਗੇ ਚੱਲ ਖਿਚੜੀ ਖਾ। ਤੇ ਉਹ ਕਹਿੰਦਾ ਰੱਬ ਦਾ ਵਾਸਤਾ, ਇੱਥੇ ਖਿਚੜੀ ਤੋਂ ਡਰਦਾ ਹੋਇਆ ਭੱਜ ਕੇ ਤੇ ਇੱਥੇ ਆਇਆ। ਕਹਿਣ ਲੱਗਾ ਤੁਸੀਂ ਫੇਰ ਖਿਚੜੀ ਖਵਾਉਣਾ ਚਾਹੁੰਦੇ? ਉਹਨਾਂ ਦਾ ਸ਼ੱਕ ਹੋਰ ਪੱਕਾ ਹੋ ਗਿਆ। ਉਹ ਕਹਿਣ ਲੱਗੇ ਜਿਹੜਾ ਇਹ ਖਾ ਨਹੀਂ ਨਾ ਰਿਹਾ, ਇਹਦਾ ਮਤਲਬ ਇਹਨੂੰ ਪੱਕਾ ਪਤਾ ਕਿ ਇਹਦੇ ਅੰਦਰ ਜ਼ਹਿਰ ਮਿਲਾਇਆ ਹੋਇਆ, ਇਹ ਤਾਂ ਨਹੀਂ ਖਾ ਰਿਹਾ। ਨਾਲੇ ਤੇ ਉਹਨਾਂ ਨੇ ਕੁੱਟਿਆ, ਨਾਲੇ ਮਾਰਿਆ ਤੇ ਨਾਲੇ ਸੜਦੀ ਬਲਦੀ ਖਿਚੜੀ ਉਹਦੇ ਮੂੰਹ ਦੇ ਵਿੱਚ ਪਾਈ। ਤੇ ਸਾਧ ਸੰਗਤ ਜਦੋਂ ਸੜਦੀ ਬਲਦੀ ਖਿਚੜੀ ਮੂੰਹ 'ਚ ਪਾਈ ਨਾ, ਹੁਣ ਮੂੰਹ ਸੜ ਗਿਆ। ਤੇ ਅਗਲਾ ਦਿਨ ਹੋਇਆ ਨਾ, ਉਹ ਬਥੇਰਾ ਕਹੇ ਵੀ ਮੈਂ ਕਿਸੇ ਮਹਾਤਮਾ ਦੀ ਗੱਲ ਨੂੰ ਸਿੱਧ ਕਰਨ ਵਾਸਤੇ ਇੱਥੇ ਆਇਆ। ਉਹ ਕਹਿਣ ਲੱਗੇ ਨਹੀਂ, ਸਾਨੂੰ ਸ਼ੱਕ ਪੈਂਦਾ, ਜੇ ਤੇ ਇਹ ਖਾ ਕੇ ਮਰ ਗਿਆ ਤੇ ਫਿਰ ਤੇ ਅਸੀਂ ਨਹੀਂ ਖਾਵਾਂਗੇ, ਜੇ ਇਹ ਬਚ ਗਿਆ ਤੇ ਅਸੀਂ ਵੀ ਖਾ ਲਾਂਗੇ।
ਹੁਣ ਸਾਧ ਸੰਗਤ ਨਾਲੇ ਉਹਨਾਂ ਸੜਦੀ ਬਲਦੀ ਖਿਚੜੀ ਖਵਾਈ, ਨਾਲੇ ਮਾਰਿਆ ਤੇ ਕੁੱਟਿਆ। ਜਦੋਂ ਸਾਧ ਸੰਗਤ ਮਾਰ ਕੁੱਟ ਖਾ ਕੇ ਮੁੜ ਕੇ ਅਗਲੇ ਦਿਨ ਮਹਾਤਮਾ ਕੋਲ ਪਹੁੰਚਿਆ ਨਾ, ਤੇ ਸੜਿਆ ਬਲਿਆ ਮੂੰਹ ਲੈ ਕੇ ਪਿੰਡੇ ਤੇ ਲਾਸ਼ਾਂ ਪਈਆਂ ਹੋਈਆਂ, ਤੇ ਮਹਾਤਮਾ ਜੀ ਕਹਿੰਦੇ, ਕਿਉਂ ਫਿਰ ਕੱਲ੍ਹ ਖਿਚੜੀ ਖਾਧੀ? ਉਹ ਕਹਿਣ ਲੱਗਾ, ਮਹਾਤਮਾ ਜੀ ਕਾਹਦੀ ਖਿਚੜੀ, ਨਾਲੇ ਖਿਚੜੀ ਵੀ ਖਾਧੀ ਤੇ ਨਾਲੇ ਮਾਰ ਵੀ ਖਾਧੀ।